ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਵੀਡੀਓ, ਜੋ ਕਿ ਗੋਡਿਆਂ ਦੇ ਦਰਦ ਬਾਰੇ ਲੈ ਕੇ ਆਏ ਆਪਾਂ ਵੀਡੀਓ ਇਹ ਅੱਜ। ਤੇ ਗੋਡਿਆਂ ਦੇ ਦਰਦ ਤੋਂ ਹੀ ਬਹੁਤ ਸਾਰੇ ਲੋਕ ਪਰੇਸ਼ਾਨ ਹੁੰਦੇ ਹੈਗੇ। ਜਦੋਂ ਗੋਡਿਆਂ ਦਾ ਦਰਦ ਹੁੰਦਾ ਤਾਂ ਬਹੁਤ ਜ਼ਿਆਦਾ ਤਕਲੀਫ ਹੁੰਦੀ ਹੈਗੀ। ਤੇ ਇਹ ਜਿਵੇਂ ਜਿਵੇਂ ਉਮਰ ਵੱਧਦੀ ਜਾਂਦੀ ਰਹਿੰਦੀ ਹੈ ਜੀ, ਤੇ ਉਵੇਂ ਉਵੇਂ ਜ਼ਿਆਦਾ ਇਹ ਤਕਲੀਫ ਇਹ ਵੱਧਦੀ ਜਾਂਦੀ ਰਹਿੰਦੀ ਹੈ ਗੋਡਿਆਂ ਦੀ। ਤੇ ਅੱਜ ਕੱਲ੍ਹ ਇਹ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਜੀ। ਤੇ ਇਹਦੇ ਲਈ ਅੱਜ ਆਪਾਂ ਇਹ ਦੇਸੀ ਤਰੀਕਾ ਤੁਹਾਨੂੰ ਦੱਸ ਦਿਆਂਗੇ, ਤੇ ਇਹ ਆਪਣਾ ਖੁਦ ਦਾ ਅਜਮਾਇਆ ਹੋਇਆ ਨੁਕਤਾ ਵੀ। ਤੇ ਇਹ ਕਈ ਵਾਰ ਜੀ ਜਿਵੇਂ ਕਹਿ ਦਿੰਦੇ ਹੈਗੇ ਵੀ ਗੋਡਿਆਂ ਦਾ ਗਰੀਸ ਖਤਮ ਹੋ ਗਿਆ, ਜਾਂ ਗੋਡਿਆਂ 'ਚੋਂ ਜਿਵੇਂ ਕਟ ਕਟ ਦੀ ਆਵਾਜ਼ ਆਉਂਦੀ ਹੈਗੀ, ਤੇ ਇਸ ਤਰੀਕੇ ਨਾਲ ਜੀ ਬਹੁਤ ਜ਼ਿਆਦਾ ਤਕਲੀਫ ਹੁੰਦੀ ਹੈਗੀ ਗੋਡਿਆਂ ਦੀ ਕਈ ਭੈਣ ਭਰਾਵਾਂ ਨੂੰ। ਤੇ ਇਹ ਆਪਾਂ ਲੈ ਕੇ ਆਏ ਜੀ ਅੱਜ ਦੇਸੀ ਨੁਕਤਾ ਤੁਹਾਡੇ ਲਈ ਸਾਰਿਆਂ ਲਈ। ਤੇ ਇਹਨੂੰ ਜੇਕਰ ਤੁਸੀਂ ਇੱਕ ਹਫ਼ਤਾ ਵੀ ਖਾ ਕੇ ਵੇਖ ਲਓਗੇ ਨਾ ਇਹ ਤਿੰਨ ਚੀਜ਼ਾਂ ਮਿਲਾ ਕੇ, ਤਾਂ ਤੁਹਾਨੂੰ ਖੁਦ ਪਤਾ ਲੱਗ ਜਾਊਗਾ ਜੀ ਇਹਦੇ ਰਿਜ਼ਲਟ ਦਾ। ਤੇ ਹੁਣ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਜੀ, ਇਹਦੇ ਲਈ ਆਪਾਂ ਨੇ ਲਿੱਤੀ ਹੈ ਚਿੱਟੀ ਖਸਖਸ, ਤੇ ਇਹ ਲਿੱਤੇ ਹੈ ਜੀ ਕਾਲੇ ਤਿਲ। ਤੇ ਜੇਕਰ ਖਸਖਸ ਕਾਲੀ ਮਿਲਦੀ ਹੈ ਤਾਂ ਜ਼ਿਆਦਾ ਵਧੀਆ ਜੀ, ਤੇ ਉਹਦਾ ਜ਼ਿਆਦਾ ਫਾਇਦਾ ਹੋਊਗਾ। ਤੇ ਇਹ ਆਪਾਂ ਨੇ ਚਿੱਟੀ ਖਸਖਸ ਲਿੱਤੀ ਹੋਈ ਹੈਗੀ, ਤੇ ਆਪਾਂ ਕਾਲੇ ਤਿਲ ਲੈਤੇ ਆ। ਤੇ ਇਹਨਾਂ ਨੂੰ ਆਪਾਂ ਨਾ ਭੁੰਨਣਾ ਗਾ ਜੀ ਤਵੇ ਤੇ, ਤੇ ਹਲਕਾ ਹਲਕਾ ਜਿਹਾ ਭੁੰਨ ਲੈਣਾ ਇਹਨਾਂ ਨੂੰ, ਜ਼ਿਆਦਾ ਨਹੀਂ ਭੁੰਨਣਾ ਹੈਗਾ ਗਾ। ਤੇ ਇੱਧਰ ਆਪਾਂ ਤਵਾ ਗਰਮ ਕਰ ਲਿਆ ਜੀ, ਤੇ ਕਾਲੇ ਤਿਲ ਪਾ ਲੈਣੇ ਆ ਜੀ। ਇਹ ਆਪਾਂ ਪੰਜਾਹ ਪੰਜਾਹ ਗ੍ਰਾਮ ਲੈਤੇ ਆ ਜੀ। ਇਹ ਤੁਸੀਂ ਬਰਾਬਰ ਮਾਤਰਾ 'ਚ ਲੈ ਲੈਣੀਆਂ ਦੋਨੇ ਚੀਜ਼ਾਂ, ਖਸਖਸ ਤੇ ਕਾਲੇ ਤਿਲ, ਤੇ ਦੋਨਾਂ ਨੂੰ ਬਰਾਬਰ ਮਾਤਰਾ 'ਚ ਹੀ ਭੁੰਨਣਾ ਗਾ ਇਹਨਾਂ ਨੂੰ। ਤੇ ਇਹਨਾਂ ਨੂੰ ਹਲਕੇ ਹਲਕੇ ਭੁੰਨ ਲੈਣਾ, ਜ਼ਿਆਦਾ ਨਹੀਂ ਭੁੰਨਣਾ ਹੈਗਾ ਇਹਨਾਂ ਨੂੰ। ਇਸ ਤਰੀਕੇ ਨਾਲ ਆਪਾਂ ਭੁੰਨ ਲਾਂਗੇ ਇਹਨਾਂ ਨੂੰ ਹਲਕਾ ਹਲਕਾ। ਤੇ ਬਹੁਤ ਜ਼ਿਆਦਾ ਵਧੀਆ ਇਹ ਚੀਜ਼ ਹੈ ਜੀ, ਜੇਕਰ ਇਹ ਬਣਾ ਕੇ ਖਾਓਗੇ ਨਾ, ਤੇ ਜੇਕਰ ਤੁਸੀਂ ਇੱਕ ਹਫ਼ਤਾ ਵੀ ਖਾ ਲਿਆ, ਇੱਕ ਹਫ਼ਤੇ 'ਚ ਹੀ ਤੁਹਾਨੂੰ ਇਹਦਾ ਪਤਾ ਲੱਗ ਜੂਗਾ ਰਿਜ਼ਲਟ ਦਾ ਜੀ। ਤੇ ਇੱਕ ਹਫ਼ਤੇ ਬਾਅਦ ਜੇਕਰ ਤੁਸੀਂ ਇਹਨੂੰ ਮਹੀਨਾ ਲਗਾਤਾਰ ਤੁਸੀਂ ਖਾਓਗੇ ਤਾਂ ਦਰਦ ਤੁਹਾਡਾ ਗੋਡਿਆਂ ਦਾ ਬਿਲਕੁਲ ਹੀ ਖਤਮ ਹੋ ਜਾਊਗਾ। ਤੇ ਜਿਵੇਂ ਹੋਰ ਵੀ ਹੁੰਦਾ ਜੀ ਜੋੜਾਂ 'ਚ ਦਰਦ ਗੋਡਿਆਂ ਤੋਂ ਇਲਾਵਾ, ਤੇ ਉਹ ਵੀ ਇਹਦੇ ਨਾਲ ਠੀਕ ਹੁੰਦਾ ਗਾ। ਤੇ ਹਰ ਇੱਕ ਕੋਈ ਇਹਨੂੰ ਖਾ ਸਕਦਾ ਗਾ। ਤੇ ਇਹ ਆਪਾਂ ਬਿਨਾਂ ਦਰਦ ਤੋਂ ਵੀ ਖਾ ਸਕਦੇ ਹਾਂ ਜੀ, ਬਿਨਾਂ ਦਰਦ ਤੋਂ ਵੀ ਆਪਾਂ ਨੂੰ ਬਹੁਤ ਫਾਇਦੇਮੰਦ ਹੈ ਇਹ। ਤੇ ਇਹ ਤਿੰਨੋਂ ਚੀਜ਼ਾਂ ਮਿਕਸ ਕਰਕੇ ਖਾਈਆਂ ਜਾਣ ਤਾਂ ਬਹੁਤ ਜ਼ਿਆਦਾ ਫਾਇਦੇਮੰਦ ਹੈ ਇਹ। ਤੇ ਜੇਕਰ ਜੀ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਪਲੀਜ਼। ਤੇ ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਜੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ।
ਤੇ ਇਹ ਜੀ ਪੰਦਰਾਂ ਪਲੱਸ ਤੋਂ, ਜਿਵੇਂ ਪੰਦਰਾਂ ਸਾਲ ਤੋਂ ਉੱਪਰ ਉਮਰ ਹੈਗੀ, ਇਹ ਇਹ ਚੀਜ਼ ਉਹਨਾਂ ਨੇ ਲੈਣੀ ਹੈਗੀ ਹੈਗੀ ਤੇ ਪੰਦਰਾਂ ਸਾਲ ਤੋਂ ਨੀਚੇ ਵਾਲਿਆਂ ਨੇ ਨਹੀਂ ਇਹ ਖਾਣੇ ਹੈਗੇ। ਹੁਣ ਜੀ ਇਹਨਾਂ ਦੀ ਥੋੜੀ ਥੋੜੀ ਖੁਸ਼ਬੂ ਜੀ ਆਉਣ ਲੱਗ ਗਈ ਤੇ ਚੰਗੀ ਤਰ੍ਹਾਂ ਭੁੰਨੇ ਗਏ ਹੈਗੇ ਦੋਨੋਂ ਚੀਜ਼ਾਂ। ਤੇ ਹੁਣ ਆਪਾਂ ਇੱਕ ਜੱਗ ਲੈ ਲੈਣਾ ਜੀ, ਤੇ ਹੁਣ ਆਪਾਂ ਇਹ ਸਾਰੇ ਜੀ ਇਸ ਜੱਗ 'ਚ ਕੱਢ ਲਾਂਗੇ। ਤੇ ਮਿਕਸੀ ਵਾਲਾ ਜੱਗ ਹੈਗਾ, ਆਪਾਂ ਇਹਦੇ ਵਿੱਚ ਇਹਨਾਂ ਨੂੰ ਪੀਸਾਂਗੇ ਦੋਨਾਂ ਚੀਜ਼ਾਂ ਨੂੰ। ਤੇ ਜੇਕਰ ਤੁਹਾਡੇ ਕੋਲ ਮਿਕਸੀ ਨਹੀਂ ਹੈਗੀ ਤਾਂ ਤੁਸੀਂ ਇਹਨੂੰ ਕੂੰਡੇ ਘੋਟੇ ਦੇ ਨਾਲ ਕੁੱਟ ਸਕਦੇ ਹੋ ਚੰਗੀ ਤਰ੍ਹਾਂ। ਇਹਨੂੰ ਬਰੀਕ ਪੀਸ ਲੈਣਾਗਾ ਤੁਸੀਂ ਦੋਨਾਂ ਚੀਜ਼ਾਂ ਨੂੰ। ਇਸ ਤਰੀਕੇ ਨਾਲ ਆਪਾਂ ਜੱਗ 'ਚ ਪਾ ਲਿਆ ਜੀ, ਹੁਣ ਆਪਾਂ ਇਹਨੂੰ ਪੀਸ ਲਾਂਗੇ। ਲਓ ਜੀ, ਇਹ ਆਪਾਂ ਨੇ ਪੀਸ ਲਿਆ ਚੰਗੀ ਤਰ੍ਹਾਂ ਇਸ ਤਰੀਕੇ ਨਾਲ। ਤੇ ਇਹ ਆਪਾਂ ਲੈ ਲਿਆ ਜੀ ਗੁੜ। ਤੇ ਇਹ ਤੁਸੀਂ ਦੋਨੋਂ ਚੀਜ਼ਾਂ ਪੀਸ ਕੇ ਰੱਖ ਲੈਣੀਆਂ ਤੇ ਗੁੜ ਤੁਸੀਂ ਉਦੀ ਮਿਕਸ ਕਰਨਾ ਜਦੋਂ ਤੁਸੀਂ ਇਹ ਖਾਣਾਗਾ। ਗੁੜ ਨੂੰ ਤੁਸੀਂ ਬਰੀਕ ਭੰਨ ਭੰਨ ਕੇ ਰੱਖ ਲੈਣਾ ਜੀ, ਬਰੀਕ ਬਰੀਕ ਭੰਨ ਲੈਣਾ। ਤੇ ਇੱਕ ਚਮਚ ਤੁਸੀਂ ਇਹ ਪਾਊਡਰ ਲੈ ਲੈਣਾ ਤੇ ਵਿੱਚ ਗੁੜ ਮਿਕਸ ਕਰ ਲੈਣਾ ਤੇ ਦੋਨਾਂ ਚੀਜ਼ਾਂ ਨੂੰ ਇਹਨਾਂ ਨੂੰ ਮਿਕਸ ਕਰ ਲੈਣਾ ਜੀ, ਗੁੜ ਨੂੰ ਤੇ ਇਹਨੂੰ ਪਾਊਡਰ ਨੂੰ। ਤੇ ਇਹ ਤੁਸੀਂ ਲੈਣਾ ਜੀ ਦੁੱਧ ਨਾਲ, ਤੇ ਕਿਸੇ ਵੀ ਟਾਈਮ ਤੁਸੀਂ ਲੈ ਸਕਦੇ ਆ, ਸਵੇਰੇ ਜਾਂ ਸ਼ਾਮ ਜਾਂ ਦੁਪਹਿਰ ਨੂੰ। ਤੇ ਇਹ ਜੇ ਦੁੱਧ ਹੈ ਨਹੀਂਗਾ ਤੁਹਾਡੇ ਘਰ ਤਾਂ ਤੁਸੀਂ ਚਾਹ ਨਾਲ ਵੀ ਇਹਨੂੰ ਲੈ ਸਕਦੇ ਆਂਗੇ। ਤੇ ਦੋ ਇੱਕ ਇੱਕ ਚਮਚ ਲੈ ਲੈਣਾ ਜੀ ਸਵੇਰੇ ਸ਼ਾਮ, ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਦੋਨਾਂ ਚੀਜ਼ਾਂ ਨੂੰ। ਤੇ ਇਹ ਦੇਖਿਓ ਜੀ, ਤੁਸੀਂ ਖਾ ਕੇ ਇੱਕ ਮਹੀਨਾ ਤੁਸੀਂ ਲਗਾਤਾਰ ਖਾ ਲਈਆਂ ਇਹ ਤਿੰਨੇ ਚੀਜ਼ਾਂ, ਤਾਂ ਤੁਹਾਡਾ ਜੋੜਾਂ ਦਾ ਦਰਦ ਜੀ ਬਿਲਕੁਲ ਜੜ ਤੋਂ ਖਤਮ ਹੋ ਜਾਊਗਾ। ਤੇ ਤੁਹਾਡੇ ਕਿੰਨਾ ਮਰਜ਼ੀ ਜੋੜਾਂ ਦਾ ਦਰਦ ਹੋ ਰਿਹਾ ਜੀ, ਗੋਡਿਆਂ ਦਾ, ਤਾਂ ਬਿਲਕੁਲ ਇਹ ਠੀਕ ਹੋ ਜਾਊਗਾ ਜੀ। ਤੇ ਇੱਕ ਮਹੀਨਾ ਤੁਸੀਂ ਇਹਨੂੰ ਲਗਾਤਾਰ ਖਾ ਕੇ ਵੇਖੋ ਜੀ, ਤੇ ਫਰਕ ਤੁਹਾਨੂੰ ਖੁਦ ਪਤਾ ਲੱਗ ਜਾਊਗਾ ਇਹਦਾ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀਗੀ ਜੀ, ਤੇ ਮਿਲਦੇ ਆ ਜੀ ਕਿਸੇ ਹੋਰ ਵੀਡੀਓ ਨਾਲ। ਵੀਡੀਓ ਚੰਗੀ ਲੱਗੀ ਤਾਂ ਜੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਧੰਨਵਾਦ ਜੀ।